ਇਸ ਵੇਲੇ ਦੀ ਵੱਡੀ ਖਬਰ ਪਟਿਆਲਾ ਤੋਂ ਹੈ। ਗਊ ਰੱਖਿਆ ਦਲ ਦੇ ਮੁਖੀ ਸਤੀਸ਼ ਕੁਮਾਰ ਤੇ ਰਾਜਪੁਰਾ 'ਚ ਕੇਸ ਦਰਜ ਕੀਤਾ ਗਿਆ ਹੈ। ਸਤੀਸ਼ ਕੁਮਾਰ ਸਮੇਤ ਕੁੱਲ ਵੀਹ ਲੋਕਾਂ ਖਿਲਾਫ ਕੇਸ ਦਰਜ ਹੋਇਆ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਅਖੌਤੀ ਗਊ ਰੱਖਿਅਕਾਂ ਬਾਰੇ ਬਿਆਨ ਤੋਂ ਬਾਅਦ ਪੰਜਾਬ ਪੁਲਿਸ ਦੀ ਇਹ ਪਹਿਲੀ ਵੱਡੀ ਕਾਰਵਾਈ ਹੈ। ਗਊ ਰੱਖਿਆ ਦੇ ਨਾਮ ਤੇ ਹਿੰਸਾ ਭਰੀਆਂ ਵੀਡੀਓਜ਼ ਸਤੀਸ਼ ਕੁਮਾਰ ਦੇ ਫੇਸਬੁੱਕ ਤੇ ਅਪਲੋਡ ਸਨ, ਜਿਨ੍ਹਾਂ ਤੇ ਕਾਰਵਾਈ ਕਰਦਿਆਂ ਪੁਲਿਸ ਨੇ ਕੇਸ ਦਰਜ ਕੀਤਾ ਹੈ। Progressive Dairy Farmers Association of Punjab ਦੇ ਪ੍ਰਧਾਨ ਦਲਜੀਤ ਸਿੰਘ ਨੇ ਵੀ ਇਲਜ਼ਾਮ ਲਾਇਆ ਸੀ ਕਿ ਦੁਧਾਰੂ ਗਾਵਾਂ ਸੂਬਿਆਂ ਤੋਂ ਬਾਹਰ ਭੇਜਣ ਦੇ ਨਾਮ ਤੇ ਗਊ ਰੱਖਿਆ ਦਲ ਉਹਨਾਂ ਤੋਂ ਪ੍ਰਤੀ ਗਾਂ ਦੋ ਸੌ ਰੁਪਏ ਲੈਂਦਾ ਹੈ। ਗਊ ਰੱਖਿਅਕ ਦਲਾਂ ਕਾਰਨ ਪੰਜਾਬ ਦੇ ਡੇਅਰੀ ਫਾਰਮਰਾਂ ਨੂੰ ਸਾਲਾਨਾ ਪੱਚੀ ਸੌ ਕਰੋੜ ਰੁਪਏ ਦਾ ਨੁਕਸਾਨ ਹੋ ਚੁੱਕਾ ਹੈ। ਸਤੀਸ਼ ਕੁਮਾਰ ਪਿਛਲੇ ਪੈਂਤੀ ਸਾਲ ਤੋਂ ਗਊ ਰੱਖਿਅਕ ਦਲ ਚਲਾਉਣ ਦਾ ਦਾਅਵਾ ਕਰਦਾ ਹੈ। ਲੁਧਿਆਣਾ ਰਾਜਪੁਰਾ ਰੋਡ ਤੋਂ ਜਾਂਦੇ ਟਰਾਂਸਪੋਰਟਰ ਅਕਸਰ ਸਤੀਸ਼ ਕੁਮਾਰ ਤੇ ਉਸਦੇ ਸਾਥੀਆਂ ਤੇ ਇਲਜ਼ਾਮ ਲਗਾਉਂਦੇ ਨੇ ਕਿ ਉਹਨਾਂ ਦੇ ਟਰੱਕਾਂ ਨੂੰ ਘੇਰ ਕੇ ਨਿਸ਼ਾਨਾ ਬਣਾਇਆ ਜਾਂਦਾ ਹੈ। ਹੁਣ ਸਤੀਸ਼ ਕੁਮਾਰ ਸਮੇਤ ਵੀਹ ਲੋਕਾਂ ਤੇ ਪੁਲਿਸ ਨੇ ਧਾਰਾ ਤਿੰਨ ਸੌ ਬਿਆਸੀ, ਧਾਰਾ ਤਿੰਨ ਸੌ ਚੁਰਾਸੀ, ਤਿੰਨ ਸੌ ਬਿਆਲੀ, ਤਿੰਨ ਸੌ ਇਕਤਾਲੀ, ਤਿੰਨ ਸੌ ਤੇਈ, ਇੱਕ ਸੌ ਅੜਤਾਲੀ ਅਤੇ ਇੱਕ ਸੌ ਉਣੰਜਾ ਤਹਿਤ ਕੇਸ ਦਰਜ ਕਰ ਲਿਆ ਹੈ।